ਤੋਂ ਬਾਅਦ ਅਜੇ ਨਿਹੰਗ ਸਿੰਘ ਜਥੇਬੰਦੀਆਂ ਦੇ ਪ੍ਰਮੁੱਖ ਆਗੂ ਤੁਹਾਡੇ ਕੋਲ ਪਹੁੰਚੇ ਨੇ ਕਿਵੇਂ ਮਹਿਸੂਸ ਕਰਦੇ ਹੋ ਤੇ ਕੀ ਕਹਿਣਾ ਚਾਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਪਿਛਲੇ ਸਮੇਂ ਦੇ ਵਿੱਚ ਜੋ ਮੇਰੀ ਭੈਣ ਆ ਕੁਲਵਿੰਦਰ ਕੌਰ ਉਹ ਚੰਡੀਗੜ੍ਹ 에어ਪੋਰਟ ਤੇ ਟੂਟੀ ਤੇ ਤਨਾਤਿਆ ਤੇ ਜੋ ਕੰਗੜਾ ਨੌਤਿਆ ਮੰਡੀ ਤੋਂ ਐਮਪੀ ਬਣ ਕੇ ਆਏ ਆ ਨਵੇਂ-ਨਵੇਂ ਉਹਨਾਂ ਵੱਲੋਂ ਉਹਨਾਂ ਦੀ ਡਿਊਟੀ ਦੇ ਵਿੱਚ ਜਿਹੜਾ ਵਾ ਉਹ ਵਿਗੜ ਪਾਇਆ ਗਿਆ ਉਹਨਾਂ ਵੱਲੋਂ ਜਦੋਂ ਚੈਕਿੰਗ ਕਰਨ ਵਾਸਤੇ ਉਹਨਾਂ ਦਾ ਮੋਬਾਈਲ ਤੇ ਪਰਸ ਜਿਹੜਾ ਵਾ ਉਹ ਸਕੈਨਰ ਤੇ ਰੱਖਣ ਵਾਸਤੇ ਕਿਹਾ ਤੇ ਉਹਨਾਂ ਨੇ ਜਿਹੜੀ ਆ ਉਹਦੀ ਡਿਊਟੀ ਦੇ ਵਿੱਚ ਵਿਗੜਨ ਪਾਇਆ ਉਹਦੇ ਤੋਂ ਜਿਹੜੀ ਆ ਤੂੰ ਤੂੰ ਮੈਂ ਮੈਂ ਹੋਈ ਆ ਤੇ ਉਹਦੇ ਵਿੱਚੋਂ ਜਿਹੜਾ ਵਾ ਹੋਰ ਵੀ ਗੱਲਾਂ ਜਿਹੜੀਆਂ ਉਹ ਬਾਹਰ ਆ ਰਹੀਆਂ ਵਾ ਕਿ ਉਹਨਾਂ ਨੇ ਜਿਹੜਾ ਕੰਗਣਾ ਨੌਰਜੀ ਦੇ ਥੱਪੜ ਮਾਰਿਆ ਵਾ ਪਰ ਉਹਦੇ ਪਿੱਛੇ ਇਹ ਵੀ ਆ ਕਿ ਉਹਨਾਂ ਨੇ ਪਹਿਲਾਂ ਜਿਹੜਾ ਇਹ ਦੇਲੇ ਅੰਦੋਲਨ ਚੱਲਿਆ 2020-21 ਵਾਲਾ ਉਹਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਨੂੰ ਟਕੇ ਟਕੇ ਤੇ ਵਿਕਣ ਆ ਲਈਆਂ 100-100 ਰੁਪਏ ਦਿਹਾੜੀ ਤੇ ਇਹੋ ਜਿਹੇ ਸ਼ਬਦ ਜਿਹੜੇ ਵਰਤੇ ਆ ਜਿਹੜੇ ਉਹਨਾਂ ਨੂੰ ਨਹੀਂ ਵਰਤਨੇ ਚਾਹੀਦੇ ਕਿਉਂਕਿ ਉਹ ਫਿਲਮ ਇੰਡਸਟਰੀ ਦੇ ਵੀ ਜਿਹੜੇ ਵਿੱਚ ਚੰਗਾ ਨਾਮ ਆ ਪਰ ਜਦੋਂ ਇਹੋ ਜੇ ਆਪਾਂ ਸ਼ਬ ਤੇ ਕਿਤੇ ਨਾ ਕਿਤੇ ਜਦੋਂ ਉਹਨਾਂ ਦੀ ਡਿਊਟੀ ਦੇ ਵਿੱਚ ਵਿਗੜਨ ਪਾਵਾਂਗੇ ਤੇ ਭਾਵੇਂ ਨਵਾਂ ਜਿਹੜੀਆਂ ਮੈਂ ਕਿਤੇ ਨਾ ਕਿਤੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਜੁੜੀਆਂ ਨੇ ਕਿਸਾਨਾਂ ਮਜ਼ਦੂਰਾਂ ਦੇ ਘਰੋਂ ਜਿਹੜੇ ਆ ਉਹ ਬੱਚੇ ਆ ਤੇ ਇਹ ਜਿਹੜਾ ਸਾਰਾ ਘਟਨਾ ਕਰਮ ਹੋਇਆ ਵਾ ਜਿੱਥੇ ਉਹ ਕਹਿ ਰਿਹਾ ਥੱਪੜ ਵਾਲੀ ਗੱਲ ਆ ਪਰ ਅਜੇ ਤੱਕ ਕੋਈ ਥੱਪੜ ਵਾਲੀ ਜਿਹੜੀ ਵੀਡੀਓ ਉਹ ਬਾਹਰ ਨਹੀਂ ਆਈ ਇਸੇ ਤਰ੍ਹਾਂ ਜਿਸ ਤਰ੍ਹਾਂ ਕਿਸਾਨਾਂ ਮਜ਼ਦੂਰ ਜਥੇਬੰਦੀਆਂ ਜਿਹੜੀਆਂ ਵਾਂ ਉਹ ਸਾਰੀਆਂ ਸੰਯੋਗ ਕਰ ਰਹੀਆਂ ਵਾਂ ਧੰਨਵਾਦ ਕਰ ਰਹੀਆਂ ਵਾਂ ਇਸੇ ਤਰ੍ਹਾਂ ਧਾਰਮਿਕ ਜਥੇਬੰਦੀਆਂ ਵੀ ਜਿਹੜੀਆਂ ਵਾਂ ਵੱਧ ਚੜ ਕੇ ਜਿਹੜਾ ਵਾ ਉਹ ਹੌਸਲਾ ਬਜਾਈ ਕਰ ਪਲਵਿੰਦਰ ਕੌਰ ਜੀ ਦੇ ਨਾਲ ਆ ਅੱਜ ਸਾਡੇ ਕੋਲ ਬਾਬਾ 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 ਬਲਵੀਰ ਸਿੰਘ ਜੀ ਬੁੱਢਾ ਦਲ ਦੇ ਜਿਹੜੇ ਆ ਮੁਖੀ ਆ ਉਹਨਾਂ ਦੇ ਸਿੰਘ ਜਿਹੜਿਆ ਸਾਨੂੰ ਘਰ ਪਹੁੰਚਿਆ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਪਰਿਵਾਰ ਦੇ ਨਾਲ ਆ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਮਕਦਮਾ ਦਰਜ ਹੋਇਆ ਹੈ ਤੁਹਾਡੀ ਭੈਣ ਦੇ ਉੱਤੇ ਕਿਵੇਂ ਦੇਖਦੇ ਦੇਖੋ ਮਕਦਮਾ ਨਾ ਦਰਜ ਕੀਤਾ ਵਾ ਉਦੇ ਵਿੱਚ ਜਿਹੜੀ ਇਨਕੁਆਰੀ ਹੋਣੀ ਚਾਹੀਦੀ ਆ ਇਨਕੁਆਰੀ ਦੇ ਵਿੱਚ ਜਿਹੜਾ ਵਾ ਬਿਲਕੁਲ ਸਾਫ਼ ਸੁਥਰੀ ਇਨਕੁਆਰੀ ਹੋਣੀ ਚਾਹੀਦੀ ਆ ਕਿ ਥੱਪੜ ਜੇ ਉਹਨਾਂ ਥੱਪੜ ਮਾਰਿਆ ਵਾ ਜਿਹੜੀ ਗੱਲ ਆਉਂਦੀ ਕਿ ਕੁਲਵਿੰਦਰ ਕੌਰ ਨੇ ਆਪਣੀ ਜਿਹੜੀ ਐਮਪੀ ਆ ਕੰਗੜਾ ਨੌਜੀ ਵੀ ਉਹਨਾਂ ਦੇ ਥੱਪੜ ਮਾਰਿਆ ਵਾ ਜੇ ਉਹਨਾਂ ਪਹਿਲੀ ਗੱਲ ਤੇ ਥੱਪੜ ਦੀ ਵੀਡੀਓ ਅੱਜ ਤੱਕ ਨਹੀਂ ਆਈ ਉਹਨਾਂ ਯਾਰੀ ਨਹੀਂ ਕੀਤੀ ਜੇ ਥੱਪੜ ਮਾਰਿਆ ਵੀ ਆ ਤੇ ਉਹ ਕਿਉਂ ਮਾਰਿਆ ਗਿਆ ਉਹਦੀ ਵਜ੍ਹਾ ਕੀ ਸੀ ਇਹ ਜਿਹੜੀ ਸਾਰੀ ਇਨਕੁਆਰੀ ਆ ਇਹ ਹੋਣੀ ਚਾਹੀਦੀ ਆ ਜੋ ਉਹ ਇਨਕੁਆਰੀ ਦੇ ਵਿੱਚ ਆਊਗਾ ਉਦੇ ਆਧਾਰ ਤੇ ਜਿਹੜੀ ਕਾਰਵਾਰੀ ਹੋਊਗੀ ਅਸੀਂ ਵੀ ਉਹਨੂੰ ਜਿਹੜਾ ਬਾ ਚੈਲੰਜ ਕਰਾਂਗੇ ਕੋਰਟ ਤੱਕ ਪਹੁੰਚਾਂਗੇ ਔਰ ਆਪਣੀ ਜਿਹੜੀ ਭੈਣ ਹੈ ਉਹਦੀ ਨੌਕਰੀ ਨੂੰ ਜਿਹੜਾ ਬਾ ਦੁਬਾਰਾ ਫੇਰ ਬਹਾਲ ਕਰਾਂ। ਆ ਚੰਡੀਗੜ੍ਹ ਕੀ ਪ੍ਰੋਗਰਾਮ ਰੱਖਿਆ ਜੀ ਤੁਸੀਂ ਇਸ ਦੇ ਸੰਬੰਧ ਵਿੱਚ। ਕੱਲ ਆਪਣੇ ਮਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਅ ਕਿਸਾਨ ਮਜ਼ਦੂਰ ਮੋਰਚਾ ਤੇ ਸਜੁਗਤ ਗੈਰ ਰਾਜਨੀਤਿਕ ਮੋਰਚਾ ਦੋਵੇਂ ਫੋਰਮਾਂ ਵੱਲੋਂ ਜਿਹੜਾ ਬਾ ਵੱਡਾ ਇਕੱਠ ਰੱਖਿਆ ਵੀ ਉਹਨਾਂ ਨੂੰ ਜਿਹੜਾ ਬਾ ਇਨਸਾਫ ਦਵਾਇਆ ਜਾਵੇ ਉਹਦੇ ਵਾਸਤੇ ਐਸਐਸਪੀ ਜਿਹੜਾ ਦਫ਼ਤਰ ਆ ਉਹਦੇ ਵੱਲ ਨੂੰ ਕੱਲ ਨੂੰ ਅਸੀਂ ਵਧਾਂਗੇ। ਕੀ ਫੋਜੇ ਵੀ ਨਾਲ ਜਾਣਗੇ हां जी पूरा भारत पूरा देश ਜਿਹੜਾ ਵਾ ਉਹ ਨਾਲ ਖੜਾ ਵਾ ਸਾਰੇ ਜਾਣੇ ਉੱਥੇ ਤੁਹਾਨੂੰ ਕੱਲ ਨੂੰ ਮਿਲਣਗੇ ਇੱਕੇ ਪਲੇਟਫਾਰਮ ਤੇ ਸਾਰੀਆਂ ਫੌਜਾਂ ਜਿਹੜੀਆਂ ਬਿਲਕੁਲ ਤੁਹਾਨੂੰ ਤਿਆਰ ਬਰ ਤਿਆਰ ਮਿਲਣਗੀਆਂ ਅਸੀਂ ਕਹਿੰਦੇ ਆ ਕਿ ਜਿਹੜੇ ਦੇਸ਼ ਦੇ ਕਾਨੂੰਨ ਪਸੰਦ ਲੋਕ ਆ ਤੇ ਜਿਸ ਤਰ੍ਹਾਂ ਕੰਗਣਾ ਨਾਉਜੀ ਇਹੋ ਜਿਹੇ ਬਿਆਨ ਦਿੰਦੇ ਆ ਕਿ ਜਿਹੜਾ ਪੰਜਾਬ ਇਹਦੇ ਵਿੱਚ ਜਿਹੜਾ ਵਾ ਅਤਕਵਾਦ ਜਿਹੜਾ ਵੱਧ ਰਿਹਾ ਵਾ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਕੰਗਣਾ ਨਾਉਜੀ ਨੂੰ ਕਿਉਂਕਿ ਉਹ ਐਮਪੀ ਦੇ ਅਹੁਦੇ ਤੇ ਆ ਮੰਡੀ ਤੋਂ ਜਿੱਤੇ ਹੋਏ ਨੇ ਪਰ ਫਿਰ ਵੀ ਜੇ ਐਸੋ ਜਿਹਾ ਬਿਆਨ ਦਿੰਦੇ ਆ ਦੇਖਦੀ ਏਕਤਾ ਤੇ ਖੰਡਤਾ ਦਉ ਜਿਹੜਾ ਵਾ ਭੰਗ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਉਹਨਾਂ ਤੇ ਐਫ ਆਈ ਆਰ ਜਿਹੜੀ ਉਹ ਦਰਜ ਹੋਣੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਮੌਜੂਦਾ ਮੁਖੀ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜੀ ਵੱਲੋਂ ਜੋ ਨਿਆਂ ਸਿੰਘ ਫੌਜਾਂ ਪਿੰਡ ਮਹੀਵਾਲ ਵਿਖੇ ਆਈਆਂ ਹਨ ਅੱਜ ਜੋ ਪਿਛਲੇ ਦਿਨੀ ਆਪਾਂ ਸਾਰੇ ਦੇਖ ਰਹੇ ਆ ਜੋ ਬੀਬੀ ਕੁਲਵਿੰਦਰ ਕੌਰ ਜਿਨ੍ਹਾਂ ਨੇ ਬੜਾ ਬਹਾਦਰੀ ਵਾਲਾ ਕਾਰਜ ਕੀਤਾ ਔਰ ਬੜਾ ਦਲੇਰੀ ਵਾਲਾ ਕਾਰਜ ਕੀਤਾ ਹੈ ਕੋਈ ਖਾਲਸਾ ਪੰਥ ਕਿਸੇ ਦੀ ਚਾੜੀ ਹੋਈ ਭਾਜੀ ਬਹੁਤਾ ਚਿਰ ਨਹੀਂ ਬਰਦਾਸ਼ਤ ਕਰਦਾ ਸਮੇਂ ਆਉਣ ਤੇ ਜਦੋਂ ਸਤਿਗੁਰੂ ਦੀ ਖੇੜ ਬੰਦੀ ਹੈ ਤੇ ਉਹ ਉਹ ਭਾਜੀ ਨੂੰ ਵਾਪਸ ਕਰਦਾ ਹੈ ਇਸ ਕਰਕੇ ਕਿਸੇ ਸਮੇਂ ਉਹ ਬਹੁਤ ਜ਼ਿਆਦਾ ਸਾਡੀਆਂ ਮਾਵਾਂ ਭੈਣਾਂ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਗਲਤ ਬੋਲੀ ਸੀ ਬਹੁਤ ਮਾੜੀ ਸ਼ਬਦ ਬੋਲੇ ਸੀਗੇ ਤੇ ਬੀਬੀ ਕੁਲਵਿੰਦਰ ਕੌਰ ਜੀ ਨੇ ਜੋ ਬਹਾਦਰੀ ਵਾਲਾ ਉਹ ਜੋ ਕਾਰਜ ਉਹ ਜਿਹੜੇ ਸ਼ਬਦ ਬੋਲੇ ਸੀ ਉਹ ਸ਼ਬਦ ਉਹਨੂੰ ਵਾਪਸ ਮੋੜੇ ਤੇ ਇਹ ਬੜਾ ਬਹਾਦਰੀ ਵਾਲਾ ਉਹਨਾਂ ਨੇ ਕਾਰਜ ਕੀਤਾ ਤੇ ਉਸ ਵਾਸਤੇ ਉਹਨਾਂ ਦੀ ਸ਼ਲਾਘਾ ਕਰਨ ਵਾਸਤੇ ਔਰ ਹਰ ਤਰ੍ਹਾਂ ਮਹਾਪੁਰਖਾਂ ਵੱਲੋਂ ਹਰ ਤਰ੍ਹਾਂ ਦਾ ਭਰੋਸਾ ਜਤਾਉਣ ਵਾਸਤੇ ਇਸੇ ਨਗਰ 'ਚ ਪਹੁੰਚੇ ਉਹਨਾਂ ਦੇ ਭਰਾਤਾ ਜੀ ਨੂੰ ਮਿਲੇ ਆ ਉਹਨਾਂ ਦੇ ਘਰ ਵਿਖੇ ਆਏ ਆ ਇਹ ਮਹਾਂਪੁਰਖ ਹਰ ਤਰ੍ਹਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਤਨ ਮਨ ਕਰਕੇ ਧਨ ਕਰਕੇ ਮਨ ਕਰਕੇ ਧਨ ਕਰਕੇ ਹਰ ਤਰ੍ਹਾਂ ਉਹਨਾਂ ਦੇ ਨਾਲ ਹੈ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿੱਦਾਂ ਚੱਲਦੀ ਜੋਬ ਦੀ ਵਗੈਰਾ ਦੀ ਗੱਲ ਹੈ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਬਹੁਤ ਵੱਡੇ ਵੱਡੇ ਸਕੂਲ ਨੇ ਕਿਤੇ ਕੋਈ ਇਹ ਜੀ ਸਮਾਂ ਹੋਵੇਗਾ ਤਾਂ ਬੁੱਢਾ ਦਲ ਸਕੂਲ ਦੇ ਵਿੱਚ ਉਹਨਾਂ ਨੂੰ ਜੋਬ ਤੋਂ ਵੀ ਹੋਰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ ਕਿਸੇ ਵੀ ਤਰ੍ਹਾਂ ਦੀ ਮਦਦ ਔਰ ਹਰ ਤਰ੍ਹਾਂ ਉਹਨਾਂ ਦੇ ਨਾਲ ਖੜਾਂਗੇ ਤੇ ਉਹਨਾਂ ਦੇ ਨਗਰ ਵਿਖੇ ਆਏ ਆ ਉਹਨਾਂ ਦੇ ਭਰਾਤਾ ਜੀ ਨੂੰ ਮਿਲੇ ਆ ਔਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀਆਂ ਸਾਰੀਆਂ ਨਿਹੰਗ ਸਿੰਘ ਫੌਜਾਂ ਔਰ ਸਾਰਾ ਗੁਰੂ ਕਾ ਖਾਲਸਾ ਪੰਥ ਸਾਰੀਆਂ ਸਿੱਖ ਸੰਸਥਾਵਾਂ ਔਰ ਸਾਰਾ ਸਮੁੱਚਾ ਹੀ ਗੁਰੂ ਕਾ ਖਾਲਸਾ ਪੰਥ ਬੀਬੀ ਕੁਲਵਿੰਦਰ ਕੌਰ ਦੇ ਨਾਲ ਹੈ ਔਰ ਸਮੇਂ ਤੇ ਜਦੋਂ ਵੀ ਕਦੇ ਵੀ ਕੋਈ ਲੋੜ ਹੈ ਤਤ ਕਰਕੇ ਤਨ ਮੰਨ ਕੇ ਉਹਨਾਂ ਦੇ ਨਾਲ ਖੜੇ ਆਂ ਬਾਕੀ ਹੈ ਨਾ ਜਿਹੜਾ ਸੱਚ ਹੁੰਦਾ ਹਮੇਸ਼ਾ ਸੱਚ ਰਹਿੰਦਾ ਜਿਹੜਾ ਝੂਠ ਹੁੰਦਾ ਝੂਠ ਹੁੰਦਾ ਦੇਖੋ ਗਲਤੀਆਂ ਤਾਂ ਉਹਨਾਂ ਨੇ ਕੀਤੀਆਂ ਨੇ ਉਹਨਾਂ ਨੇ ਉਹਨਾਂ ਦੀ ਜੋਬ ਡਿਊਟੀ ਦੇ ਵਿੱਚ ਆ ਕੇ ਉਹਨਾਂ ਨੇ ਉਹਨਾਂ ਨਾਲ ਹਨਾ ਬੋਲੇ ਸ਼ਬਦ ਉਹ ਜੇ ਬੋਲੇ ਔਰ ਤੁਸੀਂ ਉਹ ਵੀਡੀਓ ਦੇ ਵਿੱਚ ਵੇਖ ਵੀ ਰਹੇ ਹੋ ਬਾਅਦ ਵਿੱਚ ਉਹਨਾਂ ਦੇ ਨਾਲ ਦਾ ਜਿਹੜਾ ਕੋਈ ਹੈਗਾ ਉਹਨੇ ਉੱਥੇ ਫੇਰ ਇੱਕ ਜਿਹੜੀ ਕੋਈ ਹੈਗੀ ਹੈ ਉੱਥੇ ਡਿਊਟੀ ਦੇ ਉੱਤੇ ਹਾਜ਼ਰ ਸੀਗੀ ਤੇ ਉਹਦੇ ਉਹ ਲੜਕੀ ਦੇ ਉੱਤੇ ਉਹਨਾਂ ਨੇ ਚਪੇੜ ਵੀ ਮਾਰੀ ਹੈ ਤੇ ਕਹਿ ਇਹਨਾਂ ਨੂੰ ਰਹੇ ਨੇ ਇਸ ਕਰਕੇ ਜਿਹੜਾ ਸੱਚ ਆ ਉਹ ਹਮੇਸ਼ਾ ਸੱਚ ਹੀ ਰਹਿਣਾ ਤੇ ਬਾਕੀ ਉਹਨਾਂ ਨੇ ਕੀਤਾ ਤੇ ਜੇ ਮਾਰਿਆ ਤੇ ਉਹਦੇ ਵਿੱਚ ਕੋਈ ਕਹਿ ਨਹੀਂ ਰਹੇ ਠੀਕ ਹੈ ਜੇ ਸਾਡੇ ਕਿਸੇ ਨੂੰ ਬਜ਼ੁਰਗਾਂ ਨੂੰ ਕਿਸੇ ਨੂੰ ਇਦਾਂ ਬੋਲਾਂਗੇ ਤਾਂ ਫਿਰ ਉਹਦਾ ਹਮਾਇਤ ਦਾ ਭੁਗਤਣਾ ਹੀ ਪਊਗਾ ਵੈਸੇ ਉਹਨਾਂ ਨੂੰ ਆਪਣੀ ਮਰਿਆਦਾ ਵਿੱਚ ਰਹਿਣਾ ਚਾਹੀਦਾ ਉਹ ਏਡੇ ਵੱਡੇ ਹਨਾ ਪਹਿਲਾਂ ਵੀ ਉਹ ਕਿਸੇ ਵਧੀਆ ਚਲੋ ਰਹੇ ਨੇ ਜਗਾ ਤੇ ਫਿਰ ਅੱਜ ਐਮਪੀ ਬਣ ਕੇ ਆਏ ਨੇ ਉਹਨਾਂ ਨੂੰ ਆਪਣੇ ਜਿਹੜੇ ਸ਼ਬਦ ਸੀ ਉਹ ਸੁਧਾਰ ਕੇ ਬੋਲਣੇ ਚਾਹੀਦੇ ਸੀ ਆਪਾਂ ਏਡੇ ਵੱਡੇ ਵੱਡੇ ਅਹੁਦਿਆਂ ਤੇ ਹੋ ਕੇ ਆਪਾਂ ਨੂੰ ਆਪਣੀ ਜਿਹੜੀ ਹੈਗੀ ਪ੍ਰਵਾਹਾ ਸ਼ਬਦ ਇਹਨਾਂ ਨੂੰ ਸਹੀ ਕਰਕੇ ਬੋਲਣਾ ਚਾਹੀਦਾ ਤੇ ਘੱਟ ਕੋਈ ਵੀ ਨਹੀਂ ਹੁੰਦਾ ਸਭ ਤੇ ਸਤਿਗੁਰੂ ਦੀ ਕਿਰਪਾ ਨਦਰ ਵਰਤਦੀ ਹੈ ਵਿੰਦੋ ਤੇ ਐਫਆਈਆਰ ਰਜਿਸਟਰ ਹੋਈ ਹੈ ਤੇ ਉਸ ਦੇ ਰੂਸ ਵਜੋਂ ਕੱਲ ਜਿਹੜਾ ਵੱਡਾ ਕੱਕ ਕੀਤਾ ਜਾ ਰਿਹਾ ਹੈ ਚੰਡੀਗੜ੍ਹ ਦੇ ਵਿੱਚ ਤੇ ਕਿਸਾਨ ਜਿੱਥੇ ਵੱਡੀਆਂ ਜਿਹੜੀਆਂ ਆਪਸੇ ਪਹੁੰਚ ਰਹੀਆਂ ਨੇ ਲਹਿਨ ਸਿੰਘ ਗੱਲ ਵਿੱਚ ਬਿਲਕੁਲ ਜੀ ਨਿਹੰਗ ਸਿੰਘ ਬਿਲਕੁਲ ਪਹੁੰਚਣਗੇ ਜੀ ਆਮ ਸਾਹਿਬ ਤੋਂ ਸਾਰੇ ਜਿੱਦਾਂ ਵੀ ਇਹਨਾਂ ਦਾ ਪ੍ਰੋਗਰਾਮ ਹੋਏਗਾ ਸਾਰੇ ਪੂਰੇ ਇਕੱਤਰ ਹੋ ਕੇ ਸਾਰੇ ਚੱਲਾਂਗੇ ਸਾਰਿਆਂ ਦਾ ਕਾਰਜ ਹੈ ਕਿਸੇ ਇਕੱਲੇ ਦਾ ਨਹੀਂ ਵੀ ਕਿਸਾਨਾਂ ਦਾ ਜਾਂ ਕਿਸੇ ਦਾ ਇਹ ਸਾਰਿਆਂ ਦਾ ਕਾਰਜ ਹੈ ਉਹਨੇ ਦਲੇਰੀ ਵਾਲਾ ਕਾਰਜ ਕੀਤਾ ਐਸੀਆਂ ਜਿਹੜੀਆਂ ਧੀਆਂ ਹੁੰਦੀਆਂ ਨੇ ਜਾਂ ਸਿੰਘ ਹੁੰਦੇ ਨੇ ਉਹ ਸਮੇਂ-ਸਮੇਂ ਆ ਕੇ ਇਤਿਹਾਸ ਨੂੰ ਰਚਦੇ ਨੇ ਔਰ ਜਿਹੜੀਆਂ ਹੋਰ ਸਾਡੇ ਨੌਜਵਾਨ ਬੀਬੀਆਂ ਉਹਨਾਂ ਨੂੰ ਇੱਕ ਇਤਿਹਾਸ ਵਜੋਂ ਇੱਕ ਜਿੱਦਾਂ ਪੂਰਾ ਤਿਆਰਬਰ ਤਿਆਰ ਕਰਨ ਵਾਲਾ ਕ ਹਮਲਾ